ਸੋਲਾਂ ਤਰੀਕ ਨੂੰ ਅਰਲੀ ਮਾਰਨਿੰਗ ਰਾਏਪੁਰ ਰਸੂਲਪੁਰ ਪਿੰਡ ਹੈ, ਉੱਥੇ ਇੱਕ ਡਾਕਟਰ ਰਾਜਰ ਸੰਧੂ ਦੇ ਨਾਂ ਦਾ ਇੱਕ ਯੂਟਿਊਬਰ ਰਹਿੰਦਾ ਵਾ। ਉਹ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹਦੇ ਘਰ ਗ੍ਰੇਡ ਲੋਬ ਗ੍ਰਨੇਡ ਲੋਬਿੰਗ ਹੋਈ ਹੈ ਸਵੇਰੇ। ਸਾਡੇ ਵੱਲੋਂ ਉੱਥੇ ਇਮੀਡੀਏਟਲੀ ਰਸ਼ ਕੀਤਾ ਗਿਆ, ਜਾ ਕੇ ਵੇਖਿਆ ਤੇ ਵਾਕਈ ਜਿਹੜੀ ਉੱਥੇ ਗ੍ਰਨੇਡ ਲੋਬਿੰਗ ਸੀ। ਉਹਦੇ ਵਿੱਚ ਅਸੀਂ ਜਦੋਂ ਸਾਰਾ ਸੀਨ ਆਫ ਕ੍ਰਾਈਮ ਇੰਸਪੈਕਟ ਕੀਤਾ, ਵੱਖ-ਵੱਖ ਟੀਮਾਂ ਲਾ ਕੇ ਅਸੀਂ ਜੋ ਵੀ ਉੱਥੋਂ ਗ੍ਰਨੇਡ ਨੂੰ ਉਹਨੂੰ ਸਹੀ ਤਰੀਕੇ ਨਾਲ ਉਠਾ ਕੇ ਤੇ ਉਹਦੀ ਐਗਜ਼ਾਮੀਨੇਸ਼ਨ ਲਈ ਭੇਜ ਦਿੱਤਾ। ਸੋ ਉਹਦੇ ਵਿੱਚ ਸਾਨੂੰ ਮੌਕੇ ਤੋਂ ਜਿਹੜੇ ਕਾਫੀ ਜ਼ਿਆਦਾ ਕਲੂ ਮਿਲੇ। ਸੇਮ ਇੱਕ ਜਿਹੜੀ ਵੀਡੀਓ ਵਾਇਰਲ ਹੋ ਗਈ ਸੀ, ਇੱਕ ਪਾਕਿਸਤਾਨ ਦਾ ਜਿਹੜਾ ਸ਼ਹਿਜਾਦ ਭੱਟੀ ਸੀਗਾ, ਉਹਦੀ ਉੱਥੋਂ ਸਾਨੂੰ ਕਾਫੀ ਜ਼ਿਆਦਾ ਕਲੂ ਮਿਲਿਆ। ਫਿਰ ਸਾਡੀ ਆਪ ਦੇ ਹਿਸਾਬ ਨਾਲ ਹੀ ਜਿਹੜੀ ਇਨਵੈਸਟੀਗੇਸ਼ਨ ਕੀਤੀ, ਕਰੀਬ ਛੱਤੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜੀ ਸਾਨੂੰ ਇਹਦੇ ਜਿਹੜੇ ਕਲਪ੍ਰਿਟਸ ਦਾ ਜਿਹੜਾ ਉਹਦੇ ਤੱਕ ਸਾਡੀ ਪਹੁੰਚ ਬਣ ਗਈ। ਜੁਆਇੰਟ ਆਪਰੇਸ਼ਨ ਕੀਤਾ ਅਸੀਂ ਜਾ ਕੇ ਅੰਬਾਲੇ ਤੋਂ ਤੇ ਅੰਬਾਲੇ ਅਹ, ਜ- ਜਮਨਾ ਨਗਰ ਜਮਨਾ ਨਗਰ ਬਿੱਟਾ ਪਿੰਡ ਹੈ, ਬਿੱਟਾ ਪਿੰਡ ਬਿਲਾਸਪੁਰ ਪੁਲਿਸ ਸਟੇਸ਼ਨ ਪੈਂਦਾ। ਉੱਥੋਂ ਅਸੀਂ ਕੀ ਹਾਰਦਿਕ ਕੰਬੋਜ ਨਾਂ ਦਾ ਜਿਹੜਾ ਅਕਿਊਜ਼ਡ ਹੈ, ਜਿਹਨੇ ਗ੍ਰਨੇਡ ਥਰੋ ਕੀਤਾ ਸੀਗਾ, ਉਹਨੂੰ ਅਸੀਂ ਜਿਹੜਾ ਉੱਥੋਂ ਅਰੈਸਟ ਕੀਤਾ। ਜਦੋਂ ਉਹਨੂੰ ਪੁੱਛਿਆ, ਉਹਨੇ ਵਾਕਿਆ ਹੀ ਜਿਹੜਾ ਆਪਣਾ ਜਿਹੜਾ ਇਹਨੂੰ ਕਨਫੈਸ ਕੀਤਾ ਵੀ ਮੈਂ ਹੀ ਇਹ ਕੀਤਾ। ਉਹਦੀ ਫਿਰ ਅੱਗੇ ਪੁੱਛਗਿੱਛ ਤੇ ਜਿਹੜਾ ਸਾਨੂੰ ਇੱਕ ਬੰਦੇ ਹੋਰ ਫਿਗਰ ਹੋਇਆ ਸੀਗਾ, ਉਹਦਾ ਨਾਂ ਸੀਗਾ ਅਮਰਤਪ੍ਰੀਤ ਸਿੰਘ। ਅਮਰਤਪ੍ਰੀਤ ਸਿੰਘ ਪੁੱਤਰ ਗੁਰਮੀਤ ਸਿੰਘ, ਵਾਸੀ ਪਿੰਡ ਘੁੱਗ, ਇੱਕ ਕਪੂਰਥਲੇ ਦੇ ਵਿੱਚ ਪੈਂਦਾ ਵਾ। ਇਸ ਤਰ੍ਹਾਂ ਇੰਟਰੋਗੇਸ਼ਨ ਕਰਦੇ ਕਰਦੇ ਸਾਨੂੰ ਚਾਰ ਜਿਹੜੇ ਹੋਰ ਜਿਹੜੇ ਇਸ ਹਾਰਦਿਕ ਹਾਰਦਿਕ ਕੰਬੋਜ ਤੋਂ ਇਲਾਵਾ ਚਾਰ ਅਕਿਊਜ਼ਡ ਜਿਹੜੇ ਸਾਡੇ ਹੋਰ ਫਿਗਰ ਹੋ ਗਏ। ਅੱਜ ਫਿਰ ਸਾਨੂੰ ਇਨਪੁਟ ਮਿਲੀ ਕਿ ਇਹ ਜਿਹੜੇ ਆਪਣੇ ਇੱਧਰ ਹੁਸ਼ਿਆਰਪੁਰ ਏਰੀਏ ਦੇ ਵਿੱਚ, ਇਹ ਇੱਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿਤੇ ਉੱਥੇ ਕਿਤੇ ਠਹਿਰੇ ਹੋਏ ਨੇ। ਫਿਰ ਅਸੀਂ ਸਾਡੀਆਂ ਆਪਣੀਆਂ ਜਿਹੜੀਆਂ ਪਾਰਟੀਆਂ ਜਿਹੜੀਆਂ ਉੱਧਰ ਡਿਸਪੈਚ ਕੀਤੀਆਂ, ਉਹਨਾਂ ਦੇ ਵਿੱਚ ਸਾਨੂੰ ਇਹਨਾਂ ਨੂੰ ਜਿਹੜਾ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋ ਗਈ। ਤਿੰਨ ਸੀ ਜਿਹੜੇ ਧੀਰਜ ਤੇ ਪ- ਇੱਕ ਪਾਂਡੇ ਹੈ, ਇੱਕ ਲਕਸ਼ਮੀ ਲੜਕੀ ਹੈ। ਇਹ ਤਿੰਨਾਂ ਨੂੰ ਇੱਕ ਗੱਡੀ ਤੇ ਇਹਨਾਂ ਦੀ ਜੋ ਇਹਨਾਂ ਨੇ ਸਾਨੂੰ ਡਿਸਕਲੋਜ਼ਰ ਕੀਤਾ ਸੀ, ਉਹਨੂੰ ਫਰਦਰ ਉਹਨੂੰ ਉਹਨੂੰ ਵੈਰੀਫਾਈ ਕਰਨ ਲਈ ਉਹ ਪਾਰਟੀ ਪਹਿਲਾਂ ਨਿਕਲ ਗਈ ਸੀ। ਇਹਦਾ ਜਿਹੜਾ ਇਹ ਜਿਹੜਾ ਆਪਣੇ ਸੀਗਾ ਅਮਰਪ੍ਰੀਤ ਸਿੰਘ, ਇਹ ਵੀ ਇੱਕ ਹੋਰ ਗੱਡੀ ਚ ਆ ਰਿਹਾ ਸੀ, ਜਿਹਨੂੰ ਕਿ ਸਾਡਾ ਕ੍ਰਾਈਮ ਬ੍ਰਾਂਚ ਦੀ ਉਹਨੂੰ ਟੀਮ ਫਾਲੋ ਕਰ ਰਹੀ ਸੀ।
ਸੋ ਇੱਥੇ ਜਦੋਂ ਆਈ ਗੱਡੀ ਤੇ ਗੱਡੀ ਇਹਦੀ ਜਿਹੜੀ ਖਰਾਬ ਹੋਈ, ਇਹ ਸਾਨੂੰ ਮੈਸੇਜ ਕੀਤਾ, ਇਹ ਗੱਡੀ ਭੇਜੀ ਇਸ ਪਿੱਛੋਂ। ਇਨ ਦੀ ਮੀਨ ਟਾਈਮ ਇਹ ਗੱਡੀ ਤੋਂ ਬਾਰੀ ਖੋਲ ਕੇ ਤੇ ਭੱਜਣ ਲੱਗਾ। ਜਦੋਂ ਭੱਜਣ ਲੱਗਾ, ਹਨੇਰਾ ਸੀਗਾ, ਇਹ ਫਿਰ ਆਪਣੇ ਜਿਹੜੇ ਆਪਣੇ ਜਵਾਨ ਨੇ ਜਿਹੜੇ ਇਹਦੇ ਫਿਰ ਉਹ ਇਹਦੇ ਇਹਨੂੰ ਗੋਲੀ ਚਲਾਉਣੀ ਪਈ, ਉਹਦੇ ਲੱਤ 'ਚ ਮਾਰ ਕੇ ਸੁੱਟਣਾ ਪਿਆ, ਨਹੀਂ ਤੇ ਉਹ ਭੱਜ ਗਿਆ ਸੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡੇ ਜਿਹੜਾ ਇਹ ਮੇਨ ਅਕਿਊਜ਼ਡ ਆ, ਜਿਹੜਾ ਅਸੀਂ ਇਹ ਮੁਕੱਦਮੇ ਵਿੱਚ ਅਰੈਸਟ ਕੀਤਾ। ਹੁਣ ਸਾਡਾ ਇਸ ਮੁਕੱਦਮੇ ਵਿੱਚ ਲਗਭਗ ਜਿਹੜੇ ਸਾਰੇ ਜਿਹੜੇ ਮੁਲਜ਼ਮ ਜਿਹੜੇ ਉਹ ਅਸੀਂ ਗ੍ਰਿਫਤਾਰ ਕਰ ਲਏ। ਸੋ ਮੇਰੇ ਵੱਲੋਂ ਸਾਰਾ ਇਹੀ ਹੈ ਸਾਡੇ ਵੱਲੋਂ ਵੀ ਜਿਹੜਾ ਵੀ ਜਿਹੜਾ ਵੀ ਕੋਈ ਇਸ ਤਰ੍ਹਾਂ ਜਿਹੜਾ ਅਮਨ ਅਮਾਨ ਜਿਹੜਾ ਸਾਡਾ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰੇ ਕਰਾਂਗੇ।
ਠੀਕ ਹੈ।